ਪਰਮ ਸ਼ਾਂਤੀ। ਬਾਬਾ ਨੇ ਕਹਾ, ਬੱਚੇ, ਜਦੋਂ ਕੋਈ ਵੀ ਕੰਮ ਸ਼ੁਭ ਭਾਵਨਾ ਅਤੇ ਸ਼ੁਭ ਕਾਮਨਾ ਨਾਲ ਕਰਦੇ ਹੋ ਤਾਂ ਉਹ ਕਦੇ ਵਿਅਰਥ ਨਹੀਂ ਜਾਂਦਾ। ਤੁਸੀਂ ਨਿਸ਼ਚਿੰਤ ਰਹੋ। ਜਦੋਂ ਕੋਈ ਵੀ ਬੱਚਾ ਆਪਣਾ ਤਨ, ਮਨ, ਬੁੱਧੀ ਅਤੇ ਆਪਣਾ ਹਰ ਕੰਮ ਬਾਪ ਨੂੰ ਸਮਰਪਿਤ ਕਰ ਦਿੰਦਾ ਹੈ, ਉਸ ਦਾ ਜ਼ਿੰਮੇਵਾਰ ਬਾਪ ਬਣ ਜਾਂਦਾ ਹੈ। ਅਤੇ ਸੋਚੋ ਤਾਂ ਸਹੀ, ਜਿਸ ਦਾ ਜ਼ਿੰਮੇਵਾਰ ਬਾਪ ਪਰਮਪਿਤਾ ਪਰਮਾਤਮਾ ਹੋਵੇ, ਉਸ ਦਾ ਤਨ ਜਨਮਾਂ ਜਨਮਾਂ ਤੱਕ ਨਿਰੋਗੀ, ਪ੍ਰਭਾਵਸ਼ਾਲੀ ਅਤੇ ਸ਼ੀਸ਼ੇ ਵਾਂਗ ਚਮਕਦਾਰ ਬਣ ਜਾਂਦਾ ਹੈ। ਮਨ ਨਿਰਮਲ, ਸਾਫ਼ ਅਤੇ ਸ਼ਾਂਤ ਬਣ ਜਾਂਦਾ। ਬੁੱਧੀ ਇੰਨੀ ਦਿਵਿਆ ਹੋ ਜਾਂਦੀ ਕਿ ਸਾਰੀਆਂ ਆਤਮਾਵਾਂ ਉਸ ਤੋਂ ਰਾਏ ਲੈਣ ਆਉਂਦੀਆਂ ਅਤੇ ਤੁਹਾਡੇ ਹਰ ਕਰਮ ਗਾਇਨ ਅਤੇ ਪੂਜਨੀਯ ਯੋਗ ਹੋ ਜਾਂਦੇ। ਸਿਰਫ ਸਮਰਪਿਤ 100% ਹੋਣਾ ਚਾਹੀਦਾ। ਦੂਜਾ, ਤੁਹਾਡਾ ਇੱਕ ਇੱਕ ਸੰਕਲਪ ਸ਼੍ਰੇਸ਼ਟ ਅਤੇ ਸ਼ੁਭ ਹੋਵੇ, ਚਾਹੇ ਆਪਣੇ ਪ੍ਰਤੀ ਭਾਵੇਂ ਦੂਜਿਆਂ ਦੇ ਪ੍ਰਤੀ। ਸੰਕਲਪਾਂ ਵਿੱਚ ਵਿਅਰਥ ਜਾਂ ਸਧਾਰਨ ਨਕਾਰਾਤਮਕ ਮਿਲਾਵਟ ਨਹੀਂ ਹੋਣੀ ਚਾਹੀਦੀ। ਬਾਬਾ ਨੇ ਤੁਹਾਨੂੰ ਸ਼੍ਰੇਸ਼ਟ ਸੰਕਲਪਾਂ ਦਾ ਖਜ਼ਾਨਾ ਦਿੱਤਾ ਹੈ, ਜਿਵੇਂ ਸਭ ਤੋਂ ਉੱਚਾ ਸਹਿਮਾਨ, ਉੱਚੇ ਭਾਗ ਦੀ ਯਾਦ, ਗੁਣਾਂ ਅਤੇ ਸ਼ਕਤੀਆਂ ਦਾ ਸਿਮਰਨ ਆਦਿ। ਹੁਣ ਇਹਨਾਂ ਸੰਕਲਪਾਂ ਵਿੱਚ ਤੁਸੀਂ ਬੱਚਿਆਂ ਨੇ ਰਹਿਣਾ ਹੈ, ਜਿਵੇਂ ਸਾਰੇ ਸਹਿਮਾਨ ਹਨ। ਭਗਵਾਨ ਮੇਰਾ ਹੋ ਗਿਆ, ਉਹ ਮੇਰੇ ਨਾਲ ਹੈ, ਮੈਂ ਬਾਬਾ ਦਾ ਦਿਲਰੁਬਾ ਬੱਚਾ ਹੂੰ, ਨੂਰੇ ਰਤਨ ਹੂੰ, ਦਿਲ ਤਖਤ ਸ਼ੀਨ ਹਾਂ, ਦੁਨੀਆ ਵਿੱਚ ਸਭ ਤੋਂ ਵੱਧ ਭਾਗਿਆਸ਼ਾਲੀ ਵਾਲਾ ਬੱਚਾ ਹੂੰ, ਕਲਪ ਕਲਪ ਦਾ ਵਿਜੇ ਰਤਨ ਹੂੰ, ਸਫਲਤਾ ਮੇਰਾ ਜਨਮ ਸਿੱਧ ਅਧਿਕਾਰ ਹੈ, ਮੈਂ ਬਾਪ ਦੀ ਬੱਚੀ ਹੂੰ, ਮੈਂ ਤੀਵਰ ਪੁਰਸ਼ਾਰਥੀ ਹੂੰ, ਮੇਰੀ ਜਿੱਤ ਦਾ ਨਿਸ਼ਚੈ ਹੈ, ਆਦਿ ਆਦਿ। ਬਸ ਇਹਨਾਂ ਸੰਕਲਪਾਂ ਵਿੱਚ ਆਪਣੀ ਬੁੱਧੀ ਨੂੰ ਰੱਖੋ। ਸੂਖਸ਼ਮ ਤੋਂ ਸੂਖਸ਼ਮ ਕਮਜ਼ੋਰ ਸੰਕਲਪ ਵੀ ਮਨ ਵਿੱਚ ਨਾ ਆਵੇ। ਜਦੋਂ ਤੁਹਾਡਾ ਸੰਜੋਗੀ ਅਤੇ ਸਾਥੀ ਖੁਦ ਪਰਮਾਤਮਾ ਹੈ, ਤਾਂ ਉਹਨਾਂ ਬੱਚਿਆਂ ਦੇ ਅੰਦਰ ਤਾਂ ਕਿੰਨਾ ਨਸ਼ਾ ਹੋਣਾ ਚਾਹੀਦਾ ਨਾ। ਜਿੰਨਾ ਨਿਸ਼ਚੇ ਓਨਾ ਹੀ ਨਸ਼ਾ, ਜਿੰਨਾ ਨਸ਼ਾ ਓਨੀ ਹੀ ਖੁਸ਼ੀ, ਜਿੰਨੀ ਖੁਸ਼ੀ ਓਨਾ ਹੀ ਹਲਕਾਪਨ, ਜਿੰਨਾ ਹਲਕਾਪਨ ਓਨਾ ਹੀ ਸਭ ਦਾ ਸੰਜੋਗੀ ਬਣ ਜਾਵੇਗਾ। ਬਸ ਬੱਚੇ, ਬਾਪ ਦੇ ਨਾਲ ਨਾਚੋ ਗਾਓ ਔਰ ਕੁਝ ਵੀ ਨਹੀਂ, ਖੁਸ਼ੀ ਮਨਾਓ। ਅੱਛਾ, Behad ਕੇ Behad ਕੀ ਪਰਮ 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 ਮਹਾਸ਼ਾਂਤੀ, ਮਹਾਸ਼ਾਂਤੀ।